ਜੀ ਮੇਰਾ ਰਾਸ਼ਨ ਕਾਰਡ ਨਹੀਂ ਬਣਿਆ, ਮੇਰਾ ਆਧਾਰ ਕਾਰਡ ਨਹੀਂ ਬਣਦਾ, ਮੈਨੂੰ ਨਾ ਵੀ ਆਹ ਪੈਨਸ਼ਨ ਵੀ ਨਹੀਂ ਲੱਗੀ ਬੁਢੇਪੇ ਦੀ।
ਆਪਰੇਸ਼ਨ ਕਰਵਾਇਆ ਤੇ ਹੁਣ ਮਾੜਾ ਮਾੜਾ ਬਾਕਰ ਨਾਲ ਤੁਰਦਾ ਮੈਂ, ਹੋਰ ਹਜੇ ਕੰਮ ਕਾਜ ਨਹੀਂ ਕੁਛ ਹੁੰਦਾ ਗਾ।
ਹੂੰ ਹੂੰ ਅੱਛਾ, ਪਹਿਲਾਂ ਦਿਹਾੜੀ ਜਾ ਵੜਦੇ ਸੀਗੇ?
ਹਾਂਜੀ ਹਾਂਜੀ ਹਾਂਜੀ, ਦਿਹਾੜੀ ਤਾਂ ਆਪਾਂ ਫੁੱਲ ਕਰਦਾ ਸੀ ਜੀ ਮੈਂ।
ਜੀ।
ਹਾਂ।
ਉਹ ਦਾਰੂ ਪੀ ਕੇ ਕੁੱਟਦਾ ਮਾਰਦਾ ਕਿ ਮਰ ਲਾ ਕੀ ਮੈਂ ਮਜ੍ਹਬੀ ਸਿੱਖਾਂ ਦੀ ਕੁੜੀ, ਉਹ ਜ਼ਿਮੀਂਦਾਰ ਆ।
ਅੱਛਾ।
ਉਹ ਆਂਦਾ ਵੀ ਤੂੰ ਮਜ੍ਹਬੀ ਸਿੱਖਾਂ ਦੀ ਕੁੜੀ ਮੈਂ ਰੱਖਣਾ ਨਹੀਂ ਚਾਹੁੰਦਾ, ਵੀ ਮੈਂ ਦੂਰੀ ਵਾਰ ਮੈਰਿਜ ਕਰਾਉਣੀ ਆਪਦੀ।
ਹੂੰ
ਇਸ ਦੇ ਕਾਰਨ ਕਰਕੇ ਉਹ ਕੁੱਟਦਾ ਮਾਰਦਾ, ਘਰੋਂ ਕੱਢ ਦਿੰਦਾ, ਫਿਰ ਤਾਂ ਕਰਕੇ ਮੈਂ ਮੇਰੇ ਘਰੇ ਆ ਗਈ। ਤੇ ਫਿਰ ਉਹਨਾਂ ਨੂੰ ਲਾਲਚ ਸੀਗਾ ਵੀ ਸਾਡੇ ਕੋਈ ਆਣਸ ਮਿਲ ਜੂਗੀ ਸਾਨੂੰ।
ਹੂੰ
ਉਹਨਾਂ ਨੂੰ ਦੋ ਬੇਟੇ ਮਿਲ ਗਏ, ਹੁਣ ਉਹਨਾਂ ਨੂੰ ਮੇਰੀ ਜ਼ਰੂਰਤ ਨਹੀਂ।
ਅੱਛਾ।
ਹਾਂਜੀ।
ਜੀ ਸਾਡੇ ਕੋਲ ਘਰ ਨਹੀਂ, ਸਾਡੇ ਕੋਲ ਕੋਈ ਬਿਮਾਰੀਆਂ ਨਹੀਂ, ਬਹੁਤ ਐਕਸੀਡੈਂਟ ਮੇਰੇ ਘਰ ਵਾਲੇ ਦਾ ਵੀ ਹੋ ਗਿਆ। ਮੈਨੂੰ ਬਾਈ ਹੈਗੀ ਗਠੀਏ ਦੀ ਬਿਮਾਰੀ ਆ। ਮੇਰੇ ਕਾਕੇ ਇੱਕ ਨੂੰ ਬਾਈ ਸਾਲ ਹੋ ਗਏ, ਇੱਕ ਨੂੰ ਅਠਾਰਾਂ ਸਾਲ ਹੋ ਗਏ। ਨਾ ਮੇਰੇ ਕੋਲ ਘਰ, ਨਾ ਮੇਰੇ ਕੋਲ ਧਨ, ਨਾ ਮੇਰੇ 'ਚ ਬਲ। ਕੋਈ ਦਵਾਈ ਬੂਟੀ ਲੈਣ ਦੀ ਸਾਡੀ ਕੋਈ ਸੁਣਵਾਈ ਪਿੰਡ ਨਗਰ ਨਹੀਂ ਕੀਤੀ ਕਿਸੇ ਬੁੱਟਾ ਬਾਟਾ ਵਾਲਿਆਂ ਨੇ। ਇਹ ਜਦੋਂ ਮੇਰੇ ਕਾਕਾ ਗੁਜ਼ਰਿਆ ਨਾ, ਮੈਨੂੰ ਅਠਾਰਾਂ ਉੱਨੀ ਸਾਲ ਹੋ ਗਏ। ਪਹਿਲਾਂ ਵੱਡੇ ਨੂੰ ਚੌਵੀ ਸਾਲ ਹੋ ਗਏ ਗੁਜ਼ਰੇ ਨੂੰ, ਇੱਕ ਨੂੰ ਅਠਾਰਾਂ ਸਾਲ ਹੋ ਗਏ। ਉਦੋਂ ਦਾ ਮੈਨੂੰ ਦੌਰਾ ਪੈਂਦਾ ਹੌਲੀ ਹੌਲੀ। ਮੈਨੂੰ ਚਾਰ ਸਾਲ ਹੋ ਗਏ ਮੈਂ ਜਮਾਂ ਬਹਿ ਗਈ। ਹੁਣ ਮੈਨੂੰ ਆਂਹਦੇ ਗਠੀਏ ਦੀ ਬਿਮਾਰੀ ਬਣ ਗਈ।
ਤੁਸੀਂ ਗੁਰਬਾਣੀ ਦਾ ਇਹ ਮਹਾਂਵਾਕ ਸੁਣਿਆ ਹੋਣਾ ਕਿ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਾਹ ਬੈਸਣ ਪਾਈਏ। ਪੰਜਾਬ ਦੇ ਵਿੱਚ ਵਸਦਾ ਪੰਜਾਬੀ ਭਾਈਚਾਰਾ ਜਾਂ ਵਿਦੇਸ਼ਾਂ ਦੇ ਵਿੱਚ ਰਹਿੰਦਾ ਪੰਜਾਬੀ ਭਾਈਚਾਰਾ ਜੋ ਸਿੱਖੀ ਫਲਸਫੇ ਤੋਂ ਵਾਕਿਫ ਆ, ਉਹਨਾਂ ਨੂੰ ਇੱਕ ਅਪੀਲ ਇਸ ਵੀਡੀਓ ਦੇ ਰਾਹੀਂ ਕਰਨਾ ਚਾਹੁੰਦੇ ਆ, ਕਿਉਂਕਿ ਅੱਜ ਜਿਸ ਪਰਿਵਾਰ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨੀ ਆ, ਉਸ ਪਰਿਵਾਰ ਕੋਲੇ ਆਪਣਾ ਘਰ ਨਹੀਂਗਾ। ਤੇ ਤੁਹਾਨੂੰ ਦੱਸ ਦਈਏ, ਇਹ ਬਜ਼ੁਰਗ ਜੋੜਾ ਪਿੰਡ ਦੀ ਧਰਮਸ਼ਾਲਾ ਦੇ ਵਿੱਚ ਰਹਿੰਦਾ ਹੈਗਾ, ਪਰ ਨਾ ਇਹਨਾਂ ਕੋਲੇ ਆਪਣਾ ਘਰ ਹੈਗਾ ਤੇ ਦੂਜਾ ਬਿਮਾਰੀਆਂ ਦੀ ਮਾਰ ਤੇ ਕੁਦਰਤ ਦੀ ਮਾਰ ਆ ਜਿਹੜੀ ਇਸ ਪਰਿਵਾਰ ਦੇ ਉੱਤੇ ਪਈ ਹੋਈ ਆ। ਅਸੀਂ ਇਸ ਪਰਿਵਾਰ ਦੇ ਕੋਲ ਪਹੁੰਚੇ ਹੋਏ ਆ, ਮੇਰੇ ਹੀ ਪਿੰਡ ਮੌੜ, ਜੋ ਕਿ ਫਰੀਦਕੋਟ ਜ਼ਿਲ੍ਹਾ, ਉੱਥੋਂ ਦੀ ਇਹ ਕਹਾਣੀ ਆ। ਮਾਤਾ ਦੇ ਨਾਲ ਵੀ ਗੱਲ ਕਰਾਂਗੇ ਤੇ ਬਾਬਾ ਜੀ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਅੱਛਾ ਮਾਤਾ, ਇਹ ਦੱਸਿਓ ਕਿ ਤੁਹਾਨੂੰ ਕੀ ਸਮੱਸਿਆ ਹੈਗੀ ਆ?
ਸਾਨੂੰ ਸਮੱਸਿਆ ਜੀ ਸਾਡੇ ਕੋਲ ਘਰ ਨਹੀਂ, ਸਾਡੇ ਕੋਲ ਕੋਈ ਬਿਮਾਰੀਆਂ ਨਹੀਂ, ਬਹੁਤ ਐਕਸੀਡੈਂਟ ਮੇਰੇ ਘਰ ਵਾਲੇ ਦਾ ਵੀ ਹੋ ਗਿਆ। ਮੈਨੂੰ ਬਾਈ ਹੈਗੀ ਗਠੀਏ ਦੀ ਬਿਮਾਰੀ ਆ। ਮੇਰੇ ਕਾਕੇ ਇੱਕ ਨੂੰ ਬਾਈ ਸਾਲ ਹੋ ਗਏ, ਇੱਕ ਨੂੰ ਅਠਾਰਾਂ ਸਾਲ ਹੋ ਗਏ।
ਨਾ ਮੇਰੇ ਕੋਲ ਘਰ, ਨਾ ਮੇਰੇ ਕੋਲ ਧਨ, ਨਾ ਮੇਰੇ 'ਚ ਬਲ। ਕੋਈ ਦਵਾਈ ਬੂਟੀ ਲੈਣ ਦੀ ਸਾਡੀ ਕੋਈ ਸੁਣਵਾਈ ਪਿੰਡ ਨਗਰ ਨਹੀਂ ਕੀਤੀ ਕਿਸੇ ਬੁੱਟਾ ਬਾਟਾ ਵਾਲਿਆਂ ਨੇ।
ਹੂੰ
ਜੇ ਕੋਈ ਬਾਹਰੋਂ ਕਿਸੇ ਬੱਚਿਆਂ ਨੂੰ ਮਨ ਮਿਹਰ ਪੈ ਜੇ ਤੇ ਬੇਟਾ ਕੋਈ ਚਾਰ ਦਿਨ ਸਾਡੇ ਕਢਾ ਦੇ
ਹੂੰ ਜੀ। ਅੱਛਾ ਮਾਤਾ, ਅ, ਤੁਹਾਨੂੰ ਸਮੱਸਿਆ ਕਦੋਂ ਕਦੀ ਹੈਗੀ ਆ?
ਜੀ। ਇਹ ਮੈਨੂੰ ਬਿਮਾਰੀ ਆ ਜੀ।
ਹੂੰ ਹੂੰ ਹੂੰ
ਇਹ ਜਦੋਂ ਮੇਰੇ ਕਾਕਾ ਗੁਜ਼ਰਿਆ ਨਾ, ਮੈਨੂੰ ਅਠਾਰਾਂ ਉੱਨੀ ਸਾਲ ਹੋ ਗਏ, ਪਹਿਲਾਂ ਵੱਡੇ ਨੂੰ ਚੌਵੀ ਸਾਲ ਹੋ ਗਏ ਗੁਜ਼ਰੇ ਨੂੰ, ਇੱਕ ਨੂੰ ਅਠਾਰਾਂ ਸਾਲ ਹੋ ਗਏ, ਉਦੋਂ ਦਾ ਮੈਨੂੰ ਦੌਰਾ ਪੈਂਦਾ ਹੌਲੀ ਹੌਲੀ। ਮੈਨੂੰ ਚਾਰ ਸਾਲ ਹੋ ਗਏ ਮੈਂ ਜਮਾਂ ਬਹਿ ਗਈ। ਹੁਣ ਮੈਨੂੰ ਆਂਹਦੇ ਗੈਂਠੀਏ ਦੀ ਬਿਮਾਰੀ ਬਣ ਗਈ। ਮੈਨੂੰ ਦਵਾਈ ਨਹੀਂ ਮੇਰੇ ਘਰ ਦੀ ਪਹੁੰਚ ਆ, ਮੈਨੂੰ ਦਵਾਈ ਨਹੀਂ ਕੋਈ ਦੇ ਸਕਦਾ। ਲਟਕੀਆਂ ਇਹ ਜਵਾਈ ਸਾਹਿਬ, ਇਹ ਰਾਜੇ ਲੋਕ ਆਪਣੋ ਆਪਣੇ ਚੁੱਲ੍ਹੇ ਹੀ ਮਸਾਂ ਤਪਦੇ, ਗਰੀ ਗਰੀਬ ਪਰਿਵਾਰ ਆ ਜੀ।
ਹੂੰ ਜੀ।
ਸਾਨੂੰ ਪਿੰਡ ਨਗਰ ਚੋਂ ਕੋਈ ਸੱਜਰੀ ਰੋਟੀ ਦੋਵਾਂ ਜੀਆਂ ਨੂੰ ਦੇ ਜਾਂਦਾ, ਕੋਈ ਬੇਹੀ ਦੇ ਜਾਂਦਾ। ਕਿਸੇ ਵੇਲੇ ਇਹੋ ਜਿਹਾ ਟਾਈਮ ਹੁੰਦਾ ਅਸੀਂ ਭੁੱਖੇ ਵੀ ਬਹਿ ਸਕਦੇ ਹਾਂ, ਬਹਿ ਜਾਂਦੇ ਹਾਂ।
ਹੂੰ
ਜਦੋਂ ਸਾਨੂੰ ਕੋਈ ਮਿਲਦਾ ਹੀ ਕੁਛ ਨਹੀਂ, ਖਾਣੇ ਪੀਣੇ ਕੱਪੜਾ ਨਹੀਂ, ਕੋਈ ਸਾਨੂੰ ਖਾਣ ਪੀਣ ਨੂੰ ਨਹੀਂ ਮਿਲਦਾ, ਸਾਨੂੰ ਕੋਈ ਦਵਾਈ ਬੂਟੀ ਨਹੀਂ ਮਿਲਦੀ ਗੀ।
ਹੂੰ
ਆਹੀ ਆ ਅਸੀਂ ਨੇ ਸਾਡੀ ਕੋਈ ਸੇਵਾ ਪਾਣੀ, ਜੇ ਕੋਈ ਦਵਾਈ ਬੂਟੀ ਦਵਾ ਦਿਓ। ਕੋਈ ਮਰੀਜ਼ ਜਿਹਦਾ ਐਕਸੀਡੈਂਟ ਹੋਇਆ, ਮੰਗ ਕੇ ਮੰਗ ਪਿੰਨ ਕੇ ਭਰਾਵਾਂ ਨੇ ਥੋੜ੍ਹਾ ਥੋੜ੍ਹਾ ਕਰਕੇ ਪੈਸਾ ਇਕੱਠਾ ਬਠਿੰਡੇ ਤੋਂ ਇਲਾਜ ਉਹਨਾਂ ਨੇ ਕਰਵਾ ਤਾ। ਫਿਰ ਵੀ ਅਜੇ ਨਹੀਂ ਕੋਈ ਕੰਮ ਕਾਜ ਕਰਨ ਜੋਗਰਾ ਨਹੀਂ ਹੋਇਆ ਅਜੇ ਵੀ। ਹੱਡੀ ਕਰੈਂਕ ਹੋਈ ਆ ਚੂਲਾ ਚੂਲੇ ਵਾਲੀ।
ਹੂੰ
ਵੀ ਸਾਡੇ ਕੋਲੋਂ ਕੰਮ ਕਾਜ ਪਾਣੀ ਵੀ ਨਹੀਂ ਲਿਆਂਦਾ ਜਾਂਦਾ। ਜੇ ਰੋਟੀ ਵੀ ਸਾਨੂੰ ਤਾਂ ਕੋਈ ਗੁਰਦੁਆਰਿਓਂ ਕੋਈ ਬੱਚੇ ਦੇ ਮਨ ਮਿਹਰ ਪੈ ਜੇ, ਸਾਨੂੰ ਪਹੁੰਚਾਉਣੀ ਕਰ ਦੇਵੇ, ਹੁਕਮ ਲਾ ਦੇਵੇ, ਸਾਨੂੰ ਰੋਟੀ ਦੋ ਟਾਈਮ ਮਿਲ ਜੇ।
ਹੂੰ
ਕੋਈ ਮਾੜਾ ਮੋਟਾ ਲੀੜਾ ਕੱਪੜਾ, ਕੋਈ ਧਨ ਵਗੈਰਾ ਜੇ ਕੋਈ ਸਾਨੂੰ ਦੇ ਸਕਦਾ, ਇੰਨੀ ਮਨ ਮਿਹਰ ਹੋ ਜੇ, ਬਹੁਤ ਧੰਨਵਾਦ ਕਰਦੇ ਉਸ ਬੱਚੇ ਦਾ ਜੀ।
ਹੂੰ। ਅੱਛਾ ਮਾਤਾ, ਬੱਚੇ ਕਿੰਨੇ ਸੀਗੇ ਤੁਹਾਡੇ?
ਬੱਚੇ ਦੋ ਕਾਕਿਆਂ ਦੀ, ਇੱਕ ਨੂੰ ਚੌਵੀ ਸਾਲ ਹੋ ਗਏ ਡੈਥ ਹੋਈ ਨੇ, ਇੱਕ ਨੂੰ ਅਠਾ ਉੱਨੀ ਸਾਲ ਹੋ ਗਏ ਜੀ। ਬੱਚੇ ਇੱਕ ਮੁੰਡਾ ਪੰਜ ਸਾਲ ਦਾ ਸੀ, ਇੱਕ ਦੋ ਸਾਲ ਕਾ ਸੀਗਾ।
ਅੱਛਾ।
ਚਾਰੇ ਲਟਕੀਆਂ ਇਹ ਆ ਇੱਕ ਇਹ ਤਿੰਨਾਂ ਲਟਕੀਆਂ ਤੋਂ ਛੋਟੇ ਸੀਗੇ ਜੀ।
ਹੂੰ
ਦੋਵਾਂ ਲਟਕਿਆਂ ਦੀ ਇੱਕ ਜਿਹੜਾ ਪੰਜ ਛੇ ਸਾਲ ਕਾ, ਉਹਨੂੰ ਵੀ ਪਤਾ ਹੀ ਨਹੀਂ, ਦੌਰਾ ਹੀ ਪਏਗਾ। ਜਿਹੜਾ ਛੋਟਾ ਸੀਗਾ ਦੋ ਡੂਢ ਸਾਲ ਕਾ, ਦੋ ਕਾ, ਉਹ ਉਹ ਆਖੇ ਜਹਾਜ਼ ਲੰਘਿਆ, ਜਹਾਜ਼ ਦੇ ਖੜਕੇ ਤੋਂ ਬਾਕੀ ਉਹ ਸਾਹ ਚੜਾ ਗਿਆ, ਮੁੜ ਕੇ ਬਸ ਖਤਮ ਹੋ ਗਈ ਕਹਾਣੀ ਉਹਦੇ ਵਾਲੀ।
ਹੂੰ ਹੂੰ।
ਸਾਹ ਹੀ ਨਹੀਂ ਮੁੜਿਆ ਜੀ ਦੋਵਾਂ ਬੱਚਿਆਂ ਦੇ।
ਅੱਛਾ ਮਾਤਾ, ਲੜਕੀਆਂ ਤੁਹਾਡੀਆਂ ਸਾ ਵਿਆਹੀਆਂ ਹੋਈਆਂ?
ਹਾਂਜੀ, ਲੜਕੀਆਂ ਵਿਆਹੀਆਂ ਹੋਈਆਂ ਜੀ।
ਜੀ।
ਇਹ ਚਾਰੇ ਆ। ਉਸ ਅੱਜ ਕੱਲ੍ਹ ਆਪਣੇ ਆਪਣੇ ਗਰੀਬ ਪਰਿਵਾਰ ਆ, ਸਾਨੂੰ ਕਿਹੜਾ ਰੋਟੀ ਦੇਵੇ।
ਹੂੰ
ਅਗਲੇ ਆਪਦੇ ਮਾਂ ਬਾਪ ਨੂੰ ਅਗਲੇ ਸੰਭਾਲਦੇ ਜਿਹੜੇ ਜਵਾਈ ਰਾਜੇ ਆ, ਸਾਡੀ ਕੋਈ ਸੁਣਵਾਈ ਨਹੀਂ ਕਰਦਾ ਗਾ।
ਹੂੰ ਜੀ।
ਆਹੀ ਆ, ਜੇ ਕੋਈ ਪਿੰਡ ਨਗਰ ਕੋਈ ਬੱਚਾ ਕੋਈ ਸਹਾਇਤਾ ਕਰਾ ਸਕਦਾ, ਧੰਨਵਾਦ ਉਹਦੇ ਵਾਸਤੇ ਆ।
ਹੂੰ ਜੀ।
ਅੱਛਾ ਮਾਤਾ, ਇੱਥੇ ਹੁਣ ਸਾਂਭਦਾ ਕੌਣ ਹੈਗਾ ਤੁਹਾਡੀ ਸਾਂਭ ਸਫਾਈ?
ਸਾਡੀ ਆ ਲੜਕੀ ਆ ਇਹ, ਇਹਦੇ ਘਰ ਵਾਲਾ ਵੈਲੀ ਸ਼ਰਾਬੀ, ਇਹਨੂੰ ਕੁੱਟ ਮਾਰ ਕੇ ਬਾਤਾ। ਇਹ ਪਿੰਡ 'ਚ ਝਾੜੂ ਪੋਚਾ ਕੱਢ ਕੇ ਆਉਂਦੀ, ਸਾਨੂੰ ਦੋ ਫੁਲਕੇ ਲਿਆ ਆਉਂਦੀ, ਕੋਈ ਮੰਗ ਪੈਨ ਕੇ ਇਹ ਲੜਕੀ ਲਿਆ ਦਿੰਦੀ। ਦੋ ਇਹਦੇ ਕਾਕੇ ਸੀ, ਉਹ ਸੱਸ ਸਹੁਰੇ ਨੇ ਇਹਦੇ ਘਰ ਵਾਲੇ ਨੇ ਖੋਹ ਲਏ। ਉਹ ਲੜਕੀ ਆ ਪੰਜ ਸਾਲ ਕੀ ਆ ਉਹ ਜਿਹੜੀ ਬੇਟੀ ਫਿਰਦੀ ਆ। ਇਹ ਲੜਕੀ ਆ ਝਾੜੂ ਪੋਚਾ ਪਿੰਡ ਨਗਰ 'ਚ ਲਾ ਕੇ ਆਉਂਦੀ ਆ, ਕਿ ਕੂੜਾ ਸਿੱਟਾਈ, ਸਾਨੂੰ ਇਹ ਦੋ ਫੁਲਕੇ ਬਣਾ ਖਵਾ ਦਿੰਦੀ ਆ, ਹੋਰ ਸਾਨੂੰ ਕੋਈ ਸਹਾਇਤਾ ਨਹੀਂ।
ਜੀ।
ਨਾ ਕੋਈ ਭੈਣ ਭਰਾ, ਗਰੀਬ ਪਰਿਵਾਰ ਆ, ਨਾ ਕੋਈ ਭਰਾ ਨਾ ਕੋਈ ਭੈਣ, ਵੀ ਕਿੱਥੋਂ ਅਗਲਾ ਰੋਟੀ ਤਾਂ ਦੇ ਸਕਦਾ ਸਾਨੂੰ? ਬਿਮਾਰਾਂ ਨੂੰ ਦਵਾਈ ਦੇਣੀ ਔਖੀ ਆ।
ਹੂੰ
ਆਪਣੋ ਆਪਣੇ ਗਰੀਬ ਘਰਾਂ ਦੇ ਵਿੱਚ, ਆਪਦੇ ਗਰੀਬ ਘਰਾਂ ਦੇ ਵਿੱਚ ਰੋਟੀ ਆਪਣੋ ਆਪਣੇ ਨਹੀਂ ਕੋਈ ਬੱਚਿਆਂ ਨੂੰ, ਆਪਦੇ ਮਾਂ ਬਾਪ ਨੂੰ ਨਹੀਂ ਦੇ ਸਕਦਾ, ਸਾਨੂੰ ਕਿਹੜਾ ਦੇ ਸਕਦਾ?
ਹੂੰ
ਸਾਨੂੰ ਜੇ ਕੋਈ ਬਾਹਰੋਂ ਕੋਈ ਬੱਚੇ ਸਹਾਇਤਾ ਕਰ ਦੇਣਗੇ ਤਾਂ ਠੀਕ ਆ, ਸਾਡੇ ਦਿਹਾੜਾ ਨਹੀਂ। ਸਾਡੀ ਜ਼ਿੰਦਗੀ ਬਹੁਤ ਬਰਬਾਦ ਹੋਈ ਪਈ, ਬਹੁਤ ਦੁੱਖ ਦੁੱਖਾਂ 'ਚ ਆਏ ਪਏ ਆ ਅਸੀਂ।
ਅੱਛਾ ਮਾਤਾ, ਇਹ ਦੱਸਿਓ ਕਿ ਅਹ, ਤੁਹਾਡੀ ਵੋਟ ਵਗੈਰਾ ਬਣੀ ਹੈਗੀ ਦੋਨਾਂ ਦੀ?
ਮੇਰੀ ਵੋਟ ਬਣੀ ਆ ਜੀ, ਮੇਰਾ ਰਾਸ਼ਨ ਕਾਰਡ ਨਹੀਂ ਬਣਿਆ, ਮੇਰਾ ਆਧਾਰ ਕਾਰਡ ਨਹੀਂ ਬਣਦਾ। ਮੈਨੂੰ ਨਾ ਵੀ ਆਹ ਪੈਨਸ਼ਨ ਵੀ ਨਹੀਂ ਲੱਗੀ ਬੁਢੇਪੇ ਦੀ, ਜਿਹੜੀ ਆਖ ਦਿੰਦੇ ਇਹ ਵੀ ਤੁਹਾਨੂੰ ਗਠੀਏ ਦੀ ਬਿਮਾਰੀ ਹੈ, ਸਾਡੇ ਪਿੰਡ ਵਾਲਿਆਂ ਨੇ ਵੀ ਨਹੀਂ ਲਵਾਈ ਗੀ।
ਹੂੰ ਹੂੰ
ਵੀ ਆਖ ਦਿੰਦੇ ਜਿਹੜਾ ਕੋਈ ਆਖਦੇ ਤੁਹਾਡੀ ਵੀ ਆਹ ਹੱਥ ਪਿੰਗਲੇ ਆ ਤੇ ਵੀ ਉਂਗਲਾਂ ਸਹੀ ਨਹੀਂ ਆਉਂਦੀਆਂ, ਮੇਰੀ ਪੈਨਸ਼ਨ ਨਹੀਂ ਗੀ ਲੱਗੀ।
ਹੂੰ ਅੱਛਾ।
ਤੇ ਵੀ ਨਾ ਹੀ ਮੈਨੂੰ ਰਾਸ਼ਨ ਕਾਰਡ ਵੀ ਆਉਂਦੇ ਵੀ ਨਹੀਂ ਇਹ ਮਿਲਦਾ ਗਾ, ਅੰਗੂਠਾ ਸਹੀ ਆਉਂਦੇ ਨਹੀਂ ਨਿਸ਼ਾਨ ਅੰਗੂਠਿਆਂ ਦੇ।
ਹੂੰ ਹੂੰ
ਮੈਨੂੰ ਰਾਸ਼ਨ ਕਾਰਡ ਵੀ ਨਹੀਂ, ਮੈਨੂੰ ਕਣਕ ਵੀ ਨਹੀਂ ਮਿਲਦੀ ਆ ਪੰਦਰਾਂ ਕਿੱਲੋ ਜਿਹੜੀ ਆਉਂਦੀ ਆ।
ਅੱਛਾ।
ਕਦੀ ਮੇਰੇ ਘਰ ਵਾਲੇ ਨੂੰ ਪੈਨਸ਼ਨ ਲੱਗੀ ਆ ਤੇ ਇਸੇ ਨੂੰ ਕਦੀ ਕਣਕ ਮਿਲਦੀ, ਮੈਨੂੰ ਕੁਛ ਨਹੀਂ ਗਾ ਮਿਲਦਾ।
ਹੂੰ
ਮੈਥੋਂ ਵੋਟ ਜ਼ਰੂਰ ਪਵਾ ਲੈਂਦੇ ਆ ਸਾਡੇ ਪਿੰਡ ਦੇ ਸਰਦਾਰ ਭਰਾ, ਮੁੜ ਕੇ ਸਾਡਾ ਕਿਸੇ ਨੇ ਉੱਤਾ ਨਹੀਂ ਕੋਈ ਬਾਚਾ, ਸਾਨੂੰ ਕਿਸੇ ਨੇ ਦਸ ਕਿੱਲੋ ਆਟਾ ਵੀ ਨਹੀਂ ਦਿੱਤਾ ਵੋਟਾਂ ਲੈਣ ਵਾਲਿਆਂ ਨੇ।
ਅੱਛਾ ਅੱਛਾ, ਵੋਟਾਂ ਲੈਣ ਵਾਲਿਆਂ ਨੇ ਵੀ ਕਿਸੇ ਕਿਸੇ ਨੇ ਵੀ ਕੋਈ ਮਦਦ ਨਹੀਂ ਕੀਤੀ?
ਨਹੀਂ, ਨਹੀਂ ਕੀਤੀ ਜੀ।
ਅੱਛਾ।
ਵੋਟਾਂ ਲੈਣ ਵਾਲਿਆਂ ਨੇ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ।
ਹੂੰ
ਬਸ ਆਈਂ ਆ, ਕੋਈ ਮਾੜਾ ਮੋਟਾ ਆਪਦਾ ਸਰੀਕਾ ਪਰਪਾ, ਕਿਸੇ ਨੇ ਇੱਕ ਸੌ ਲਾ ਤਾ, ਕਿਸੇ ਨੇ ਪੰਜਾਹ ਦੇ ਤੇ, ਆਪਦਾ ਪਰਪਾ ਹੀ ਆ ਸਾਡੇ ਦਿਨ ਕਢਾਉਂਦਾ ਹੀ।
ਜੀ। ਅੱਛਾ ਮਾਤਾ, ਅਹ, ਤੁਸੀਂ ਇੱਥੇ ਧਰਮਸ਼ਾਲਾ ਦੇ ਵਿੱਚ ਬੈਠੇ, ਇਹ ਤੋਂ ਪਹਿਲਾਂ ਤੁਹਾਡੀ ਜਗ੍ਹਾ ਨੂੰ ਕਿ-
ਸਾਡੇ ਕੋਲੇ ਸੀਗਾ ਜੀ, ਉਦੋਂ ਸਾਡੇ ਮੇਰਾ ਕਾਕਾ ਗੁਜ਼ਰ ਗਿਆ, ਮੇਰੀ ਮਾਤਾ ਜਿਹੜੀ ਮੇਰੀ ਸੱਸ ਮਾਂ ਸੀਗੀ, ਉਹ ਉਹਦੇ ਸੱਟ ਲੱਗ ਗਈ, ਉਹ ਸਾਡੇ ਕੋਲੇ ਮਰਲਾ ਕੁ ਥਾਂ ਦਾ ਸੀਗਾ। ਉਹ ਮੇਰਾ ਭਰਾ, ਮੇਰਾ ਦਿਓਰ ਭਰਾ ਹੀ ਹੁੰਦੇ ਆ, ਛੋਟਾ ਮੇਰਾ ਭਰਾ, ਅਸੀਂ ਉਹਨੂੰ ਮੁੱਲ ਵੇਚਤੀ।
ਹੂੰ
ਹੋਰ ਕੋਈ ਮੇਰੇ ਭਰਾ ਨੇ, ਰੂਪ ਸਿੰਘ ਨੇ ਕੋਈ ਸਾਡੇ ਨਾਲ ਧੱਕਾ ਨਹੀਂ ਗਾ ਕੀਤਾ।
ਅੱਛਾ।
ਅਸੀਂ ਮੈਂ ਬਿਮਾਰ ਹੋ ਗਈ, ਇਹ ਮੇਰੇ ਗੋਦੀ ਕਾਕਾ ਗੁਜ਼ਰ ਗਿਆ, ਮੇਰੀ ਸੱਸ ਮਾਂ ਦੇ ਵੀ ਸੱਟ ਵੱਜ ਗਈ, ਅਸੀਂ ਉਹਦਾ ਇਲਾਜ ਕਰਾ ਲਿਆ, ਕੁਛ ਮੇਰੇ 'ਤੇ ਲੱਗ ਗਏ, ਕੁਛ ਸੱਸ 'ਤੇ ਲੱਗ ਗਏ। ਅਸੀਂ ਮੁੜ ਕੇ ਆਪਦੇ ਭਰਾ ਨੂੰ ਦੇਤੀ, ਉਹਨੇ ਵੀ ਵਿਚਾਰੇ ਨੇ ਦਿਹਾੜੀ ਦੱਪਾ ਕਰਕੇ, ਉਹਦੇ ਘਰ ਵਾਲੀ ਨੇ, ਰੂਪ ਸਿੰਘ ਦੀ ਨੇ ਕੂੜਾ ਕਲਾ ਸਿੱਟ ਕੇ ਸਰਦਾਰ ਭਰਾਵਾਂ ਦੇ ਉਹਨੇ ਪੈਸੇ ਸਾਨੂੰ ਦੇਤੇ, ਅਸੀਂ ਥਾਂ ਚਾਤੇ ਧਰਮਸ਼ਾਲਾ 'ਚ ਆ ਕੇ ਬਹਿ ਗਏ।
ਹੂੰ
ਵੀ ਆਹ ਹੀ ਆ, ਅਸੀਂ ਕਿਸੇ ਨਾਲ ਨਹੀਂ, ਕਿਸੇ ਨੂੰ ਮਾੜਾ ਨਹੀਂ ਕਿਸੇ ਨੂੰ ਬੋਲਣ ਵਾਲੇ ਤੇ ਨਾ ਹੀ ਬਲਾਜੇ ਬਣਾ ਸੀ ਕਿਸੇ ਨੂੰ।
ਹੂੰ ਜੀ।
ਇਹ ਬਸ ਆਹੀ ਹੈ, ਜੇ ਕੋਈ ਮਿਹਰਬਾਨੀ ਕਰਕੇ ਕੋਈ ਆ- ਕੋਈ ਖੈਰ ਪਾ ਦੂਗਾ ਮੰਗਤਿਆਂ ਨੂੰ, ਧੰਨਵਾਦ ਆ ਉਸ ਬੱਚੇ ਦਾ।
ਅੱਛਾ ਬਾਪੂ ਜੀ, ਕੀ ਸਮੱਸਿਆ ਹੈਗੀ? ਪਹਿਲਾਂ ਤਾਂ ਤੁਹਾਡੇ ਪੈਰ ਨੂੰ ਕੀ ਦਿੱਕਤ ਹੈਗੀ ਆ?
ਤੇ ਮੈਂ ਨੂੰ ਜੀ ਆਹ ਜ਼ਖਮ ਸੀਗਾ ਥੋੜਾ ਜਿਹਾ, ਇਹ ਵੀ ਤਾਂ ਅੱਗੇ ਨਾਲੋਂ ਫਰਕ ਆ।
ਹੂੰ
ਬਾਕੀ ਆਹ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ, ਇਹ ਪੱਟ ਦੀ ਹੱਡੀ ਕਰੈਕ ਹੋਈ ਆ।
ਹੂੰ ਅੱਛਾ।
ਬਠਿੰਡਾ ਥੋੜਾ ਬਹੁਤਾ ਕਰਕੇ ਇਲਾਜ ਬਟਾ ਕਰਾਇਆ ਤੇ ਆਪਰੇਸ਼ਨ ਕਰਵਾਇਆ ਤੇ ਹੁਣ ਮਾੜਾ ਮਾੜਾ ਬਾਕਰ ਨਾਲ ਤੁਰਦਾ ਮੈਂ, ਹੋਰ ਹਜੇ ਕੰਮ ਕਾਜ ਨਹੀਂ ਕੁਛ ਹੁੰਦਾ ਗਾ।
ਹੂੰ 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 ਅੱਛਾ, ਪਹਿਲਾਂ ਦਿਹਾੜੀ ਜਾ ਵੜਦੇ ਸੀਗੇ?
ਹਾਂਜੀ ਹਾਂਜੀ ਹਾਂਜੀ, ਦਿਹਾੜੀ ਤਾਂ ਆਪਾਂ ਫੁੱਲ ਕਰਦਾ ਸੀ ਜੀ ਮੈਂ।
ਜੀ।
ਹਾਂ।
ਅੱਛਾ, ਹੁਣ ਹੁਣ ਫਿਰ ਗੁਜ਼ਾਰਾ ਕਿਵੇਂ ਹੋ ਰਿਹਾ ਘਰ?
ਗੁਜ਼ਾਰਾ ਜੀ ਐਂ ਹੋਈ ਜਾਂਦਾ, ਕੋਈ ਕੋਈ ਕੁਛ ਕਰ ਗਿਆ, ਕੋਈ ਕੁਛ ਕਰ ਗਿਆ, ਇਸ ਤੱਕ ਗੁਜ਼ਾਰਾ ਹੋਈ ਜਾਂਦਾ।
ਹੂੰ
ਪਹਿਲਾਂ ਕੁੜੀਆਂ ਤੋਂ ਫੜ ਕੇ ਜੀ ਮੈਂ ਇਲਾਜ ਕਰਵਾਇਆ, ਰੁਪਈਆ ਤੀਹ ਪੈਂਤੀ ਹਜ਼ਾਰ ਲੱਗ ਗਿਆ ਮੇਰਾ।
ਅੱਛਾ। ਹੂੰ
ਤਿੰਨ ਕੁੜੀਆਂ ਨੇ ਮਦਦ ਕੀਤੀ ਹੈ ਤੇ ਕੁਛ ਪਿੰਡ ਵਾਲਿਆਂ ਨੇ ਵੀ ਕੋਈ ਪੰਦਰਾਂ ਸੋਲਾਂ ਸੌ ਦਿੱਤਾ, ਐਵੇਂ ਆਖੀਏ।
ਹੂੰ ਹੂੰ ਹੂੰ
ਤੇ ਜਿਨ੍ਹਾਂ ਕੋਲੋਂ ਸੱਟ ਵੱਜੀ ਉਹਨਾਂ ਨੇ ਪੰਦਰਾਂ ਸੌ ਦੇ ਕੇ ਬਈ ਰਾਜੀਨਾਮਾ ਕਰ ਲਿਆ, ਨਾ ਅੰਗੂਠਾ ਮੇਰਾ ਲੱਗਿਆ ਤੇ ਨਾ ਕਿਸੇ ਕੁੜੀ ਦਾ ਲੱਗਿਆ।
ਅੱਛਾ। ਅੱਛਾ ਬਾਪੂ ਜੀ, ਇਹ ਦੱਸੋ ਕਿ ਅ, ਜਿਹੜਾ ਇਲਾਜ ਹੈਗਾ ਜਾਂ ਆਪਰੇਸ਼ਨ ਹੈਗਾ ਉਹ ਕਾਰਡ ਤੇ ਹੋ ਜਾਂਦਾ ਹੈਗਾ, ਤੁਹਾਡਾ ਕਾਰਡ ਵਗੈਰਾ ਨਹੀਂ ਚੱਲਿਆ?
ਨਹੀਂ, ਕਾਰਡ ਚੱਲਿਆ ਜੇ ਸੀ, ਹੁਣ ਜੀ ਬੰਦ ਹੋ ਗਿਆ, ਹੁਣ ਨਹੀਂ ਚੱਲਦਾ ਗਾ।
ਅੱਛਾ।
ਹਾਂ, ਪੈਸੇ ਪੂਰੇ ਹੋ ਗਏ ਆ। ਪਹਿਲਾਂ ਵੀ ਮੈਂ ਆਪਰੇਸ਼ਨ ਕਰਾ ਕੇ ਲਿਆ ਸੀ ਲੱਤ ਦਾ ਤੇ ਉਦੋਂ ਹੀ ਵਾਹਵਾ ਖਰਚਾ ਆ ਗਿਆ, ਤੇ ਹੁਣ ਤਾਂ ਆਪਰੇਸ਼ਨ ਤਾਂ ਹੋ ਗਿਆ ਕਾਰਡ ਤੇ, ਪਰ ਹੁਣ ਇਲਾਜ ਨਹੀਂ ਹੁੰਦਾ।
ਹੂੰ ਹੂੰ
ਹੁਣ ਦਵਾਈ ਬੂਟੀ ਮੈਨੂੰ ਬਾਜ਼ਾਰੋਂ ਲੈਣੀ ਪੈਂਦੀ ਹੈ, ਉਹ ਫੀਸ ਵੀ ਇਹਨਾਂ ਨੂੰ ਭਰਨੀ ਪੈਂਦੀ ਹੈ ਇੱਥੇ ਪਰਚੀ ਦੀ।
ਅੱਛਾ। ਹੁਣ ਦਵਾਈ ਦਾ ਕਿੰਨਾ ਕੁ ਖਰਚਾ ਆ ਰਿਹਾ ਤੁਹਾਡਾ?
ਦਵਾਈ ਦਾ ਖਰਚਾ ਵਾਹਵਾ ਆਉਂਦਾ ਜੀ, ਇਕੱਤੀ ਬੱਤੀ ਸੌ ਦੀ ਦਵਾਈ ਦਿੰਦੇ ਆ, ਦੱਸਦੇ ਆ, ਉੱਥੋਂ ਲਿਆਉਣੀ ਪੈਂਦੀ ਆ ਫਰੀਦਕੋਟੋਂ।
ਜੀ। ਜੀ।
ਹਾਂ।